ਸਤਿ ਸ਼੍ਰੀ ਅਕਾਲ ਦੋਸਤੋ, 4 ਮਈ 2025 ਦਿਨ ਐਤਵਾਰ ਤੇ ਐਤਵਾਰ ਦੀ ਸਵੇਰ ਹੈ, 5:45 ਦਾ ਟਾਈਮ ਹੈ। ropar tracking ਗਰੁੱਪ ਦੀ ਟੀਮ ਵੱਲੋਂ ਇੱਕ ਛੋਟਾ ਜਿਹਾ ਵਾਰਮ ਅਪ ਟਰੈਕ, ਕਿਉਂਕਿ ਬਹੁਤੇ ਸਾਥੀ ਕਰੇਰੀ ਟਰੈਕ ਜਾ ਰਹੇ ਆ ਅਗਲੇ ਹਫਤੇ, ਵਾਰਮ ਅਪ ਟਰੈਕ ਆਯੋਜਿਤ ਕੀਤਾ ਜਾ ਰਿਹਾ ਪਿੰਡ ਭਿਓਰਾ ਵਿਖੇ। ਸਾਡੀ ਪੱਕੀ ਨਹਿਰ ਦੇ ਨਾਲ ਨਾਲ ਯਾਸ ਜੀ ਨੇ ਖੋਜਿਆ ਕਿ ਕੋਈ ਮਜ਼ਾਰ ਹੈ, ਉੱਥੇ ਦਰਸ਼ਨ ਦਿਦਾਰੇ ਕਰਕੇ ਤੇ ਫਿਰ ਅੱਗੇ ਨਿਕਲਾਂਗੇ ਕਿਸੇ ਛੋਟੇ ਵਾਰਮ ਅਪ ਟਰੈਕ ਤੇ। ਇੰਟਰਸਟਿੰਗ ਹੋਣ ਜਾ ਰਿਹਾ ਅੱਜ ਦਾ ਵਲੌਗ। ਲਓ ਵੀ ਦੋਸਤੋ, ਭਾਖੜਾ ਨਹਿਰ ਦੇ ਨਾਲ ਨਾਲ ਟਰੈਕ ਕਰਤਾ ਸ਼ੁਰੂ ਅਸੀਂ। ਬੰਦੇ ਸਾਰੇ ਤੁਸੀਂ ਜਾਣਦੇ ਆ, ਕੋਈ ਇੰਟਰੋਡਕਸ਼ਨ ਨਹੀਂ। ਪਿਛਲੇ ਟਰੈਕ ਤੁਸੀਂ ਸਾਰਿਆਂ ਨੂੰ ਦੇਖ ਚੁੱਕੇ ਆ। ਸਾਡੇ ਪ੍ਰਬੰਧਕ ਜਸਵੰਤ ਵਸੀ ਜੀ ਲੈ ਇੱਕ ਹੋਰ ਟਰੈਕ ਤੇ ਕੱਢ ਕੇ, ਤੇ ਬਹੁਤ ਹੀ ਰਮਣੀਕ ਮਾਹੌਲ ਹੈ। ਇਹ ਸਾਡੇ ropar ਦੀ ਖੂਬਸੂਰਤੀ ਹੈ, ਕੰਢੀ ਦੀ ਕਹਿ ਲਓ। ਆਹ ਦੇਖੋ, ਪੂਰਾ ਨੀਲਾ ਪਾਣੀ, ਪੱਕੀ ਨਹਿਰ ਦੇ ਨਾਲ ਨਾਲ ਅਸੀਂ ਟਰੈਕ ਸ਼ੁਰੂ ਕਰਤਾ ਤੇ ਇੱਕ ਹੋਰ ਐਤਵਾਰ, ਇੱਕ ਹੋਰ ਛੁੱਟੀ ਕੁਦਰਤ ਦੇ ਲੇਖੇ ਲੱਗਦੀ ਹੋਈ ropar tracking ਗਰੁੱਪ। ਲਓ ਜੀ, ਮੀਂਹ ਸ਼ੁਰੂ ਹੋ ਗਿਆ। ਇਹ ਨਹਿਰੀ ਵਿਭਾਗ ਦਾ ਨਹਿਰ ਦੇ ਕੰਢੇ ਗੈਸਟ ਹਾਊਸ ਟਾਈਪ ਹੈ ਤੇ ਆ ਸਾਡੀ ਸਾਰੀ ਟੀਮ ਤੇ ਪਹਿਲਾ ਹਾਲਟ ਤੇ ਚੰਨੀ ਬਾਈ ਵੰਡ ਰਿਹਾ ਕੇਲਿਆਂ ਦੀ ਸੇਵਾ। ਹੁਣ ਕੰਬੀਨੇਸ਼ਨ ਦੇਖਿਓ, ਕੇਲੇ ਨਾਲੇ ਚਾਹ, ਸਾਰਾ ਕੁਝ। ਇਹ ਸਾਡੇ ਤੰਦਰੁਸਤੀ ਦੀ ਨਿਸ਼ਾਨੀ ਹੈ।
ਅੱਗੇ ਬਾਈ ਆਇਆ ਸੀ ਇਹਨਾਂ ਦਾ। ਹੋ ਗਏ ਸਾਰੇ? ਦੋ ਹੈ ਬਾਈ ਕੇ ਅੰਦਰ। ਦੋ ਦੋ ਦੋ। ਚਲੋ ਹੁਣ ਇੱਕੇ ਰਹਿ ਗਿਆ।
ਆਹ ਦੇਖੋ ਜੀ ropar ਦੇ ਨਜ਼ਾਰੇ। ਆ ਜੀ ਵਾਹ। ਤੇ ਛਾਇਆ ਚਿੱਤਰ ਲਿਆ ਜਾ ਰਿਹਾ ਹੁਣ। ਤੇ ਉਹ ਸਾਹਮਣੇ ਪੁਲ ਦੇ ਥੱਲੇ ਗੁੱਜਰਾਂ ਦਾ ਡੇਰਾ। ਕੋਈ ਸਾਡੇ ਵੀਡੀਓ ਬਣਾਉਣ ਦਾ ਮਕਸਦ ਹੁੰਦਾ ਤੁਹਾਨੂੰ ਕੁਦਰਤੀ ਚੀਜ਼ਾਂ ਨਾਲ ਜੋੜੀਏ ਵੀ। ਤੇ ਸਾਡੇ ਹੁਣ ਵਸੀ ਸਾਹਿਬ ਤੁਹਾਨੂੰ ਅੰਜੀਰ ਦੇ ਬੂਟੇ ਨਾਲ ਇੰਟਰੋਡਿਊਸ ਕਰਾ ਰਹੇ ਆ।
ਇਹ ਕਨਾਲ ਸਾਈਡ ਤੇ ਇੱਕ ਪੌਦਾ ਲੱਗਿਆ ਹੈ, ਜਿਹਨੂੰ ਅਸੀਂ ਦੇਸੀ ਅੰਜੀਰ ਵੀ ਕਹਿ ਦਿੰਦੇ ਹਾਂ, ਫਿਗ ਵੀ ਕਹਿ ਦਿੰਦੇ ਹਾਂ। ਅੰਜੀਰ ਵੈਸੇ ਦੁਕਾਨਾਂ ਤੋਂ ਬੜੀ ਮਹਿੰਗੀ ਮਿਲਦੀ ਹੈ, ਲੇਕਿਨ ਆਹ ਪੱਕਿਆ ਵਾ ਤੁਸੀਂ ਗੁਰਪ੍ਰੀਤ ਜੀ ਦਿਖਾ ਸਕਦੇ ਆ।
ਵਾਹ ਜੀ ਵਾਹ।
ਇਹ ਪੱਕਿਆ ਫਰੂਟ ਆ, ਇਹਨੂੰ ਤੁਸੀਂ ਇਸ ਤਰ੍ਹਾਂ ਹੀ ਖਾ ਸਕਦੇ। ਬਹੁਤ ਹੀ ਐਨਰਜੈਟਿਕ ਹੈ ਤੇ ਮਿਨਰਲਸ ਦੇ ਵਿੱਚ ਬਹੁਤ ਰਿਚ ਹੈ।
ਗੁੱਡ। ਸੋ ਇਹ ਦੋਸਤੋ, ਜੇ ਤੁਸੀਂ ਅਰਲੀ ਮਾਰਨਿੰਗ ਬਿਸਤਰਾ ਛੱਡੋਗੇ ਤਾਂ ਬੜਾ ਕੁਝ ਤੁਹਾਨੂੰ ਦੇਖਣ ਨੂੰ ਮਿਲੂਗਾ। ਕੁਦਰਤ ਨਾਲ ਇੱਕ ਮਿੱਕ ਹੋ। ਲਓ ਜੀ, ਨਿੰਮ ਦੀਆਂ ਦਾਤਣਾਂ।
ਮੰਡੀ ਸਵੇਰੇ ਲੱਗਣੀ ਹੈ ਸੋਢੀ ਸਾਹਿਬ ਦੇ ਪੜਾਅ 'ਚ।
ਪ੍ਰਿੰਸੀਪਲ ਸੁਰਿੰਦਰ ਸਿੰਘ ਜੀ ਦਾਤਣਾਂ ਪ੍ਰੋਵਾਈਡ ਕਰਾਉਂਦੇ ਹੋਏ। ਸੋ ਇਹ ਰੰਗ ਹੈ ਇਹ tracking ਦੇ। ਪਤਲੀ ਪਤਲਾ, ਨਰਮ ਨਰਮ ਲਓ ਜੀ।
ਠੀਕ ਆ, ਠੀਕ ਆ, ਠੀਕ ਆ। ਉਹਦੇ ਚ ਤਾਂ ਇਹਦਾ ਪੂਰਾ ਜ਼ਿਕਰ ਵੀ ਇਹਦੀ ਕੀ ਦਵਾਈ ਬਣਦੀ।
ਲਓ ਜੀ, ਰੱਤੀ, ਰੱਤੀ ਦਾ ਪੌਦਾ, ਕਿੰਨੇ ਪਿਆਰੇ ਬੀਜਾਂ ਵਿੱਚ। ਜਸ ਜੀ, ਦੱਸਿਓ ਡਿਟੇਲ।
ਇਹ ਐਬਰਸ ਕਹਿੰਦੇ ਇਹਨੂੰ, ਤੇ ਪਹਿਲਾਂ ਪਿੰਡਾਂ 'ਚ ਬਹੁਤ ਹੁੰਦੀ ਸੀ, ਹੁਣ ਬਹੁਤ ਘਟ ਗਈ। ਇਹ ਬੇਲ ਟਾਈਪ ਹੁੰਦਾ ਪੌਦਾ, ਇਸ ਕੜ੍ਹੀ ਪੱਤੇ ਤੇ ਇਹ ਚੜ੍ਹਿਆ ਹੋਇਆ ਤੇ ਬਹੁਤ ਸਾਰੀਆਂ ਦਵਾਈਆਂ ਦੇ ਵਿੱਚ ਇਹਦੀ ਵਰਤੋਂ ਹੁੰਦੀ ਹੈ। ਹਲੇ ਵੀ ਲੋਕ ਇਹਨੂੰ, ਆਯੁਰਵੇਦ ਵਾਲੇ ਹਲੇ ਵੀ ਇਸ ਨੂੰ ਬਹੁਤ ਹੀ ਸ਼ਿੱਦਤ ਦੇ ਨਾਲ ਲੱਭਦੇ ਤੇ ਇਹਨੂੰ ਵਰਤਦੇ ਆ।
ਰੱਤੀ।
ਗੁੰਚਾ ਜੀ, ਇਹਦੀ ਮਾਲਾ ਵੀ ਬਣਦੀ।
ਓਕੇ,
ਹਾਂ। ਗੁੰਚਾ ਕਹਿੰਦੇ ਨੇ, ਗੁੰਚਾ ਵੀ ਕਹਿੰਦੇ।
ਸੋ ਇਦਾਂ ਤੁਹਾਨੂੰ ਅਪਡੇਟ ਕਰ ਰਹੇ ਹਾਂ ਅਸੀਂ।
ਹਾਂ ਗੁਰਪ੍ਰੀਤ ਜੀ, ਇੱਕ ਹੋਰ ਆ ਬਲਵਿੰਦਰ ਜੀ ਨੇ ਦੱਸੀ ਗੱਲ ਕਿ ਇਹਦਾ ਵਜ਼ਨ ਦਾ ਯੂਨਿਟ ਵੀ ਸੀ ਇਹ ਇੱਕ।
ਓਕੇ।
ਹਾਂ, ਇਹਨੂੰ ਜਦੋਂ ਸਾਡੇ ਕੋਲ ਨਹੀਂ ਹੁੰਦੇ ਸੀ ਇਹ ਗ੍ਰਾਮਾਂ ਗਰੂਮਾਂ ਦਾ, ਫਿਰ ਇੰਨੀਆਂ ਰੱਤੀਆਂ ਪਾ ਕੇ ਇੰਨਾ ਵਜ਼ਨ ਹੋ ਜਾਂਦਾ। ਇਹ ਪੁਰਾਣਾ ਚੱਲਦਾ ਸੀਗਾ।
96 ਰੱਤੀਆਂ ਦਾ 1 ਗ੍ਰਾਮ।
96 ਰੱਤੀਆਂ।
96 ਰੱਤੀਆਂ ਦਾ।
ਸੁਨਿਆਰ ਇਹਨੂੰ ਮੇਜ਼ਰਮੈਂਟ ਵਾਸਤੇ ਵਰਤਦੇ ਸੀ।
ਇਹ ਸੁਨਿਆਰ ਵਰਤਦੇ, that means very accurate ਹੈ ਫਿਰ।
ਐਕੂਰੇਟ। 96, ਇਹ 96 ਬਰਾਬਰ 1 ਗ੍ਰਾਮ।
ਨੇੜੇ ਕਰਕੇ ਦਾਣਾ ਦਿਖਾਇਓ ਥੋੜ੍ਹਾ ਜਿਹਾ ਨਾ।
96, ਇਹਨਾਂ 96
96 ਰੱਤੀਆਂ ਦਾ 1 ਗ੍ਰਾਮ ਆਹ ਦੇਖੋ ਜੀ।
ਬਣ ਜਾਂਦਾ ਸੀ। ਉਹਨਾਂ ਦਾ ਇੱਕ ਉਹ ਦੇਸੀ ਜਿਹਾ ਜੁਗਾੜ ਸੀ ਵੀ ਇਹ ਇੰਨਾ
ਨਹੀਂ, ਐਕੂਰੇਟ ਹੋਊਗਾ ਜੀ, ਵੈਰੀ ਐਕੂਰੇਟ।
ਹਾਂ, ਮਤਲਬ ਦੇਸੀ ਸੀ ਲੇਕਿਨ ਭਰੋਸੇਯੋਗ।
ਭਰੋਸੇਯੋਗ। ਲਓ ਜੀ ਦੋਸਤੋ, ਘੰਟਾ ਭਰ ਦੇ ਟਰੈਕ ਉਪਰੰਤ ਆਹ ਦੇਖੋ, ਭਾਖੜਾ ਨਹਿਰ ਦੇ ਕਿਨਾਰੇ ਕਿਆ ਖੂਬਸੂਰਤ ਮਾਹੌਲ ਬਣਿਆ ਹੋਇਆ। ਆਹ ਦੇਖੋ, ਕਲ ਕਲ ਕਰਦਾ ਪਾਣੀ। ਤੇ ਇੱਥੇ ਅਸੀਂ ਕਰ ਰਹੇ ਹਾਂ ਹੁਣ ਟੀ ਬ੍ਰੇਕ। ਵਾਹ ਜੀ ਵਾਹ। ਇਹ ਸਪੈਸ਼ਲ ਬਣੇ ਰਾਤੋਂ ਰਾਤ ਵੀ ਚਾਹ ਇੱਥੇ ਹੀ ਪੀਣੀ ਬੰਦੇ ਨੇ, ਹਨਾ, ਇਹ ਸਪੈਸ਼ਲ ਪੁਆਇੰਟ ਬਣਾਇਆ ਗਿਆ। ਲਓ ਵੀ ਦੋਸਤੋ, ਅੱਜ ਦੇ ਟਰੈਕ 'ਚ ਅਸੀਂ ਲਗਾਤਾਰ ਥੋੜ੍ਹੀ ਜਾਣਕਾਰੀ 'ਚ ਵਾਧਾ ਕਰਦੇ ਹੋਏ ਤੇ ਇੱਕ ਨਵਾਂ ਬੂਟਾ ਫਾਲਸੇ ਦਾ, ਇਹਦੇ ਬਾਰੇ ਹੁਣ ਬੱਸੀ ਜੀ ਡਿਟੇਲ ਦੇਣਗੇ ਤੁਹਾਨੂੰ। ਇਹ ਫਾਲਸੇ ਦਾ ਫਰੂਟ ਹੈ ਜੀ।
ਇਹ ਫਾਲਸਾ ਹੈ ਜੀ। 10 ਕੁ ਦਿਨਾਂ ਤੱਕ ਇਹਨੇ ਨਾ ਪਹਿਲਾਂ ਗ੍ਰੀਨ ਤੋਂ ਰੈੱਡ ਹੋਣਾ, ਰੈੱਡ ਤੋਂ ਬਾਅਦ ਇਹਨੇ ਜਾਮਣੀ ਰੰਗ ਦੇ ਹੋਣਾ, ਉਹ ਪੱਕੇ ਹੋਣਗੇ। ਤੇ ਇਹਦੇ 'ਚ ਕਈ ਬੀਜ ਹੁੰਦੇ ਨੇ ਤੇ ਆਮ ਬੱਚਿਆਂ ਨੂੰ ਕਿਆ, ਵੱਡਿਆਂ ਨੂੰ ਵੀ, ਜਿਹੜੇ ਪੇਂਡੂ ਪਿਛੋਕੜ ਤੋਂ ਨਹੀਂ ਆ, ਉਹਨਾਂ ਨੂੰ ਨਹੀਂ ਪਤਾ ਵੀ ਇਹ ਕੀ ਹੈ। ਫਾਲਸਾ ਇਹ ਮਈ ਦੇ ਅੱਧ ਦੇ ਵਿੱਚ ਇਹਨੇ ਪੱਕਣਾ। ਸੋ ਇਹ ਗਰਮੀ ਦਾ ਇੱਕ ਫਰੂਟ ਹੈਗਾ, ਥੋੜ੍ਹੀ ਤਸੀਰ ਇਹਦੀ ਗਰਮ ਹੁੰਦੀ ਹੈ, ਲੇਕਿਨ ਇਹ ਖਾਣ ਨੂੰ ਬਹੁਤ ਹੀ ਮਿੱਠਾ ਤੇ ਸਵਾਦਲਾ ਹੁੰਦਾ। ਛੋਟਾ ਬਹੁਤ।
ਆਮਲਾ ਵੀ ਲੱਗਿਆ ਹੋਇਆ।
ਹਾਂਜੀ, ਆਮਲਾ ਵੀ ਇੱਥੇ ਲੱਗਿਆ ਹੋਇਆ, ਪਰ ਆਮਲਾ ਲੋਕ ਜਾਣਦੇ ਆ, ਇਹਦੇ ਬਾਰੇ ਲੋਕਾਂ ਨੂੰ ਫਾਲਸਾ।
ਫਾਲਸਾ। Good, good.
ਸਾਡੇ ਨਾਲ ਖਾਲਸਾ ਜੀ ਹੈ, ਪਰ ਇਹ
ਸੋ
ਆਮਲਾ ਆਮਲਾ।
ਫਾਲਸਾ
ਇਹ ਜਾਣਕਾਰੀ ਭਰਪੂਰ ਹੁੰਦੇ ਆ ਸਾਡੇ ਬਲੌਗ।
ਸਾਡੇ ਨਾਲ ਖਾਲਸਾ ਜੀ ਹੈ, ਪਰ ਇਹ ਫਾਲਸਾ।
ਇੱਥੇ ਲੱਗੇ ਹੋਏ ਆ ਜਿਹੜੇ ਚੌੜੇ ਪੱਤੇ ਵਾਲੇ ਆ, ਹੁਣ ਪੱਤੇ ਵੈਸੇ
ਦੋਸਤੋ, ਸਾਰਾ ਹੀ ਸਾਹਮਣੇ ਫਾਲਸੇ ਦੇ ਕਹਿ ਲਓ ਜੰਗਲ ਹੈ ਇੱਕ ਤਰ੍ਹਾਂ ਦਾ, ਫਾਲਸੇ ਦੀ ਝਾੜੀਆਂ ਪੂਰੀਆਂ ਇਹ।
ਕਿਸੇ ਟਾਈਮ ਜਦੋਂ ਲੱਗੇ ਆ ਇਹ।
ਇਹਨੇ 10-15 ਦਿਨਾਂ ਦੇ ਵਿੱਚ ਇਹਨੇ ਪੱਕ ਜਾਣਾ ਤੇ ਇੱਥੇ ਭਰਪੂਰ ਲੱਗੇ ਹੋਏ ਆ ਬਹੁਤ।
ਅਸੀਂ ਅੱਜ ਆਏ ਇਹਦੀ ਭਾਲ 'ਚ ਸੀਗੇ।
ਹਾਂ, ਹਲੇ ਅਸੀਂ ਥੋੜਾ ਅਰਲੀ ਆ ਗਏ।
ਸੋ ਇਹ ਫਾਲਸੇ ਦਾ ਜੰਗਲ ਤੁਹਾਨੂੰ ਬੈਲਟ ਦਿਖਾ ਰਹੇ ਹਾਂ ਅਸੀਂ ਨਹਿਰ ਦੇ ਕਿਨਾਰੇ ਭਾਖੜਾ। ਆਹ ਦੇਖੋ ਜੀ ਕੁਦਰਤ ਦੀਆਂ ਨਿਆਮਤਾਂ, ਇਹ ਸਾਡੀ ਭੂਗੋਲਿਕ ਅਮੀਰੀ ropar ਦੀ। ਆ ਸਾਰੇ ਸਾਥੀ ਮੁੱਠਾਂ 'ਚ ਭਰੀ ਫਿਰਦੇ ਆ ਦੇਸੀ ਔਲਾ।
ਆਹ ਦੇਖੋ ਥੱਲੇ,
ਦੇਖੋ ਔਲਾ ਮਿਲਦਾ ਨਹੀਂ ਵੈਸੇ,
ਥੱਲੇ ਦੇਖੋ ਪੈਰਾਂ 'ਚ ਕਿੰਨੇ ਆ।
ਸੋ ਇਹ ਰੰਗ ਹੈ। ਆਹ ਔਲੇ ਦਾ ਬੜਾ ਦਰਖਤ ਹੈ।
ਥੋੜੀ ਸਾਹਿਬ ਕਹਿੰਦੇ ਵੀ ਹਾਈਬ੍ਰਿਡ ਹੈ ਬੜਾ ਵਧੀਆ, ਕਹਿੰਦਾ ਸਾਈਜ਼ ਦੇਖੋ।
ਵੇਸਟਲੈਂਡ 'ਚ ਲੱਗੇ ਹੋਏ ਆ।
ਮੈਂ ਕਿਹਾ ਇਹ ਤਾਂ ਥੋੜੀ।
ਲਓ ਜੀ ਦੋਸਤੋ, 7:45 ਦਾ ਸਮਾਂ, ਪੁਲ ਬੁਰਜੀ 17050 BML Bhakra ਨਹਿਰ ਤੇ ਆ ਮਜ਼ਾਰ ਆਸਥਾ ਪੁਲ ਦੇ ਥੱਲੇ, ਗੱਦੀ ਅਜਮੇਰ ਸ਼ਰੀਫ, ਗਰੀਬ ਨਿਵਾਸ, ਆਸਥਾ ਪਾਣੀ ਦਾ ਨਲਕਾ ਤੇ ਆ ਬੈਠੀ ਹੈ ਸਾਡੀ ਸਾਰੀ ਟੀਮ। ਤੇ ਇੱਕ ਹੋਰ ਸੰਡੇ ਕੁਦਰਤ ਦੇ ਲੇਖੇ ਲਾ ਕੇ ਹੁਣ ਘਰੋਂ ਘਰੀ ਜਾਣ ਦੀ ਤਿਆਰੀ ਹੈ। ਤੇ ਧੰਨਵਾਦੀ ਹਾਂ ਜਸ਼ਵੰਤ ਜੀ ਦੇ, ਬੜੀ ਵਧੀਆ ਨੌਲੇਜ ਵੀ ਦਿੱਤੀ ਤੇ ਇੱਕ ਕੁਦਰਤ ਨਾਲ ਇੱਕ ਕੀਤਾ।
ਠੀਕ ਆ ਜੀ, ਸਾਰੇ ਸਾਰੇ ਸਾਥੀਆਂ ਦਾ ਜਿਹੜੇ ਆਏ। ਅੱਜ ਅਸੀਂ ਕਨਾਲ ਦੇ ਦੋਨੋਂ ਸਾਈਡ ਦਾ ਟੂਰ ਸੀਗਾ ਤੇ ਵਧੀਆ ਸੀ ਬਹੁਤ। ਬਨਸਪਤੀ ਵੀ ਜਾਣਕਾਰੀ ਵੀ ਮਿਲੀ ਹੈ ਲੋਕਾਂ ਨੂੰ ਸਾਰਿਆਂ ਨੂੰ। ਤੇ ਇੱਕ ਜਿਹੜਾ ਅਸੀਂ ਨੈਕਸਟ ਵੀਕ ਕਨੇਰੀ ਲੇਕ ਜਾ ਰਹੇ, ਉਹਦਾ ਇੱਕ warm up ਸੀਗਾ ਜਾਂ ਦੋ ਚਾਰ ਗੱਲਾਂ ਅਸੀਂ ਸਾਂਝੀਆਂ ਕਰਨੀਆਂ ਚਾਹੁੰਦੇ ਸੀ।
ਸੋ ਉਹਦਾ warm up track. So thank you ਜੀ, ਮਿਹਰਬਾਨੀ, thank you.